Hello everyone, Gill study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਸਟੂਡੈਂਟਸ, ਅੱਜ ਦੀ ਕਲਾਸ ਤੁਹਾਡੇ ਲਈ ਇੰਪੋਰਟੈਂਟ ਰਹਿਣ ਵਾਲੀ ਹੈ, ਜੋ ਕਿ ਜਿਹੜੇ ਸਟੂਡੈਂਟ ਮੈਰੀਟੋਰੀਅਸ ਸਕੂਲ ਲਈ ਜਿਨ੍ਹਾਂ ਦੀ ਕਾਉਂਸਲਿੰਗ ਦੇ ਵਿੱਚ, ਫਸਟ ਕਾਉਂਸਲਿੰਗ ਦੇ ਵਿੱਚ ਨਾਮ ਨਹੀਂ ਆਇਆ ਸਟੂਡੈਂਟ, ਤਾਂ ਉਹਨਾਂ ਦੀ ਸਟੂਡੈਂਟ ਜੋ ਕਿ 2-3 ਨੰਬਰ ਤੇ ਰਹਿ ਚੁੱਕੇ ਸੀ ਸਟੂਡੈਂਟ, ਤਾਂ ਉਹਨਾਂ ਲਈ ਸਟੂਡੈਂਟ ਜੋ ਸੀਟਾਂ ਖਾਲੀ ਰਹਿ ਚੁੱਕੀਆਂ ਨੇ ਪਹਿਲੀ ਕਾਉਂਸਲਿੰਗ ਤੋਂ ਬਾਅਦ, ਤਾਂ ਸਟੂਡੈਂਟ ਉਹਨਾਂ ਦੀ ਦੂਜੀ ਕਾਉਂਸਲਿੰਗ 16/5/24, ਯਾਨੀ ਕਿ ਕੱਲ੍ਹ ਨੂੰ ਤੇ 17 ਨੂੰ, 16 ਤੇ 17 ਨੂੰ 2 ਦਿਨ ਨਾਲ ਨੱਥੀ ਲਿਸਟ, ਯਾਨੀ ਕਿ ਤੁਹਾਨੂੰ ਇੱਕ ਨੀਚੇ ਲਿਸਟ ਵੀ ਦਿਖਾਵਾਂਗੇ ਆਪਾਂ, ਠੀਕ ਹੈ, ਕਿਹੜੇ ਕਿਹੜੇ ਸਟੂਡੈਂਟਸ ਨੇ ਜਾਣਾ ਤੇ ਕੀ ਕੀ ਡਾਕੂਮੈਂਟ ਲੈ ਕੇ ਜਾਣੇ ਆ, ਇਹ ਸਭ ਤੁਹਾਨੂੰ ਆਪਾਂ ਉਹਦੇ ਵਿੱਚ ਦੱਸਾਂਗੇ। ਤਾਂ ਇਹਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਸਟੂਡੈਂਟ, ਜਨਤਕ ਸੂਚਨਾ ਪੱਤਰ ਹੈ, ਜੋ ਕਿ ਮੈਰੀਟੋਰੀਅਸ ਸੁਸਾਇਟੀ ਵੱਲੋਂ ਜਾਰੀ ਕੀਤੀ ਗਈ ਜਨਤਕ ਸੂਚਨਾ ਨੂੰ, ਇਹ ਪੱਤਰ ਨੰਬਰ ਹੈ ਸਟੂਡੈਂਟ, ਠੀਕ ਹੈ। ਮਿਤੀ 7/5/2024 ਦੀ ਲਗਾਤਾਰਤਾ ਵਿੱਚ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਸੰਬੰਧੀ ਕਰਵਾਈ ਗਈ ਪਹਿਲੀ ਕਾਉਂਸਲਿੰਗ ਉਪਰੰਤ ਜੋ ਸੀਟਾਂ ਖਾਲੀ ਰਹਿ ਚੁੱਕੀਆਂ ਸੀ, ਠੀਕ ਹੈ, ਤਾਂ ਉਹਨਾਂ ਨੂੰ ਭਰਨ ਲਈ ਸਟੂਡੈਂਟ ਦੂਜੀ ਕਾਉਂਸਲਿੰਗ ਮਿਤੀ 16/5/2024 ਅਤੇ 17/5, ਠੀਕ ਹੈ, ਯਾਨੀ ਕਿ 16 17 ਤਰੀਕ ਨੂੰ ਦੁਬਾਰਾ ਫਿਰ ਕਾਉਂਸਲਿੰਗ ਕਰਵਾਈ ਜਾ ਰਹੀ ਹੈ, ਠੀਕ ਹੈ। ਤਾਂ ਇਹਦੇ ਵਿੱਚ ਸਟੂਡੈਂਟ ਨਾਲ ਨੱਥੀ ਲਿਸਟ ਵਿੱਚ ਦਰਸਾਏ ਗਏ ਸਕੂਲਾਂ ਸੰਸਥਾ ਵਿੱਚ ਕਰਵਾਈ ਜਾਵੇਗੀ। ਉਮੀਦਵਾਰਾਂ ਦੀ ਲਈ ਮੈਰਿਟ ਲਿਸਟ ਜੈਂਡਰ ਵਾਈਜ਼ ਨਾਲ ਨੱਥੀ ਹਨ। ਤਾਂ ਕਾਉਂਸਲਿੰਗ ਲਈ ਸਮਾਂ ਸਾਰਣੀ ਸ਼ਡਿਊਲ ਹੇਠ ਲਿਖੇ ਅਨੁਸਾਰ ਹੋਵੇਗਾ, ਠੀਕ ਹੈ। ਤਾਂ ਉਹ ਤੁਹਾਨੂੰ ਆਪਾਂ ਦਿਖਾਉਣੇ ਸਟੂਡੈਂਟ, ਦੇਖੋ ਸਮਾਂ, ਦੇਖੋ ਸਟੂਡੈਂਟ, ਮਿਤੀ ਅਤੇ ਦਿਨ, ਯਾਨੀ ਕਿ ਲੜਕੀਆਂ ਲਈ ਕਾਉਂਸਲਿੰਗ ਦਾ ਸ਼ਡਿਊਲ, ਠੀਕ ਹੈ, ਇਹਦੇ ਵਿੱਚ ਦਿੱਤਾ ਹੋਇਆ ਆਪਾਂ ਨੂੰ। ਦੇਖੋ ਲੜੀ ਨੰਬਰ, ਜੋ ਤੁਹਾਡੇ ਕੋਲ ਲੜੀ ਨੰਬਰ ਨੇ ਨਾ, ਹਨਾ, ਜਿਹਦੇ ਵਿੱਚ ਤੁਹਾਡਾ ਨੇਮ ਸ਼ੋ ਹੋ ਰਿਹਾ ਜਿਹੜੀ ਲਿਸਟ ਦੇ ਵਿੱਚ, ਇੱਕ ਤਾਂ ਤੁਸੀਂ ਉਹ ਵਾਲੀ ਲਿਸਟ ਦਾ ਪ੍ਰਿੰਟ ਕਢਵਾ ਲੈਣਾ ਸਟੂਡੈਂਟ। ਬਾਕੀ ਤੁਹਾਨੂੰ ਪਤਾ ਹੀ ਤੁਸੀਂ ਫਸਟ ਕਾਉਂਸਲਿੰਗ ਤੇ ਜਿਹੜੇ ਸਟੂਡੈਂਟਸ ਗਏ ਨੇ, ਹਨਾ, ਉਹ ਡਾਕੂਮੈਂਟ ਲੈ ਕੇ ਗਏ ਸੀ, ਤਾਂ ਉਹੀ ਡਾਕੂਮੈਂਟ ਦੁਬਾਰਾ ਤੁਸੀਂ ਫਿਰ ਨਾਲ ਲੈ ਕੇ ਜਾਣੇ ਨੇ। ਤਾਂ ਇਹਦੇ ਵਿੱਚ ਤੁਹਾਨੂੰ ਆਪਾਂ ਸਮਾਂ ਤੇ ਦਿਨ ਦੱਸਦੇ ਹਾਂ ਕਦੋਂ ਤੋਂ ਕਦੋਂ ਤੱਕ ਜਾਣਾ। ਤਾਂ ਦੇਖੋ, 16 ਤਰੀਕ ਦਿਨ ਵੀਰਵਾਰ, ਲੜੀ ਨੰਬਰ 1 ਤੋਂ 695, ਠੀਕ ਹੈ। ਇਹ ਲੜਕੀਆਂ ਲਈ ਸਟੂਡੈਂਟ ਤੇ ਲੜਕਿਆਂ ਲਈ, ਇਹ ਕੁੜੀਆਂ ਲਈ ਸੀ, ਇਹ ਮੁੰਡਿਆਂ ਲਈ, ਤਾਂ ਮੁੰਡਿਆਂ ਲਈ 1 ਤੋਂ 483, ਠੀਕ ਹੈ। ਇਹ ਸਟੂਡੈਂਟ ਜਾਣਗੇ 1 ਤੋਂ 695 ਕੁੜੀਆਂ ਤੇ ਲੜੀ 1 ਤੋਂ 483 ਮੁੰਡੇ, ਠੀਕ ਹੈ। ਇਹ ਦਿਨ 16 ਤਰੀਕ ਨੂੰ ਇਹ ਸਟੂਡੈਂਟਸ ਜਾਣਗੇ। ਨੈਕਸਟ 17 ਤਰੀਕ ਨੂੰ ਕਿਹੜੇ ਸਟੂਡੈਂਟ ਜਾਣਗੇ? ਦੇਖੋ ਸਟੂਡੈਂਟ, ਸ਼ੁੱਕਰਵਾਰ, ਲੜੀ ਨੰਬਰ 696 ਤੋਂ 1390 ਵਾਲੇ ਸਟੂਡੈਂਟ, ਠੀਕ ਹੈ, ਜੋ ਕਿ ਲੜਕੀਆਂ ਨੇ ਤੇ ਲੜਕੇ, ਮੁੰਡੇ ਜਾਣਗੇ ਸਟੂਡੈਂਟ ਦੇਖੋ 484 ਤੋਂ 966, ਠੀਕ ਹੈ। ਤਾਂ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਚੀਜ਼ ਦੱਸਦੇ ਆਪਾਂ। ਦੇਖੋ ਸਟੂਡੈਂਟ, ਇਹਨਾਂ ਨੇ ਕੀ ਦਿੱਤਾ ਹੋਇਆ ਹੋਰ ਇਹਦੇ ਵਿੱਚ। ਦੇਖੋ, ਕਾਉਂਸਲਿੰਗ ਲਈ ਬੁਲਾਏ ਜਾਣ ਦਾ ਮਤਲਬ ਇਹ ਨਹੀਂ ਕਿ ਉਮੀਦਵਾਰ ਦਾ ਮੈਰੀਟੋਰੀਅਸ ਸਕੂਲ ਵਿੱਚ ਦਾਖਲਾ ਪੱਕਾ ਹੋ ਗਿਆ ਹੈ। ਜਿਸ ਸਮੇਂ ਸੀਟਾਂ ਭਰ ਜਾਂਦੀਆਂ ਹਨ, ਤਾਂ ਉਸ ਸਮੇਂ ਕਾਉਂਸਲਿੰਗ ਬੰਦ ਕਰ ਦਿੱਤੀ ਜਾਵੇਗੀ, ਠੀਕ ਹੈ। ਇਹਦੇ ਵਿੱਚ ਇਹ ਦੱਸਿਆ ਗਿਆ ਹੈ। ਤਾਂ ਉਸ ਤੋਂ ਬਾਅਦ ਦਾਖਲਾ ਐਲੀਜੀਬਿਲਟੀ ਵਿੱਚੋਂ ਕੇਵਲ ਤਾਂ ਕੇਵਲ ਅੱਗੇ ਦੇਖੋ, ਤਾਂ ਦੇਖੋ ਸਟੂਡੈਂਟ, ਮਤਲਬ ਕਿ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਸਵੇਰੇ 8 ਵਜੇ ਤੱਕ ਨੱਥੀ ਲਿਸਟ ਅਨੁਸਾਰ ਕਿਸੇ ਵੀ ਸਕੂਲ ਵਿੱਚ ਰਿਪੋਰਟ ਕਰਨਗੇ। ਜੇਕਰ ਉਮੀਦਵਾਰ ਦੇਰੀ ਨਾਲ ਕਾਉਂਸਲਿੰਗ ਵਿੱਚ ਸ਼ਾਮਲ ਹੁੰਦਾ ਹੈ, ਤਾਂ ਉਸ ਦੀ ਗੈਰ ਹਾਜ਼ਰੀ ਦੀ ਸਥਿਤੀ ਵਿੱਚ ਉਸ ਤੋਂ ਅਗਲੇ ਉਮੀਦਵਾਰ ਨੂੰ ਮੌਕਾ ਦਿੱਤਾ ਜਾਵੇਗਾ, ਠੀਕ ਹੈ। ਅੱਗੇ ਦੇਖੋ ਪੁਆਇੰਟ ਸਟੂਡੈਂਟ, ਦਾਖਲਾ ਪ੍ਰਵੇਸ਼ ਪ੍ਰੀਖਿਆ ਵਿੱਚ ਪ੍ਰਾਪਤ ਅੰਕਾਂ ਅਨੁਸਾਰ ਮੈਰਿਟ ਤਿਆਰ ਲਿਸਟ ਅਨੁਸਾਰ ਤਿਆਰ ਮੈਰਿਟ ਲਿਸਟ ਦੇ ਆਧਾਰ ਤੇ ਹੀ ਕੀਤਾ ਜਾਵੇਗਾ। ਅੱਗੇ 5 ਨੰਬਰ ਪੁਆਇੰਟ ਦੇਖੋ, ਕੁੱਲ ਪ੍ਰਵਾਨਿਤ ਸੀਟਾਂ ਵਿੱਚੋਂ 60% ਸੀਟਾਂ ਲੜਕੀਆਂ ਦੀਆਂ ਲਈ ਅਤੇ 40% ਲੜਕਿਆਂ ਲਈ, ਯਾਨੀ ਕਿ 60% ਕੁੜੀਆਂ ਲਈ ਸੀਟਾਂ ਰੱਖੀਆਂ ਜਾਣਗੀਆਂ ਅਤੇ 40% ਮੁੰਡਿਆਂ ਲਈ। ਮੈਰੀਟੋਰੀਅਸ ਸਕੂਲ ਤਲਵਾੜਾ ਨੂੰ ਛੱਡ ਕੇ, ਠੀਕ ਹੈ, ਇਹ ਇਕੱਲਾ ਕੁੜੀਆਂ ਦਾ ਸਕੂਲ ਹੈ, ਠੀਕ ਹੈ, ਜੋ ਕਿ ਰਾਖਵੀਆਂ ਸੀਟਾਂ ਨੇ। ਅੱਗੇ ਮੈਰੀਟੋਰੀਅਸ ਸਕੂਲ ਵਿੱਚ ਤਲਵਾੜਾ ਵਿੱਚ ਸਾਰੀਆਂ ਸੀਟਾਂ ਕੇਵਲ ਲੜਕੀਆਂ ਲਈ ਰਾਖਵੀਆਂ ਹਨ। ਓਕੇ, ਤਾਂ ਨੈਕਸਟ ਦੇਖੋ, ਤਾਂ ਉਸ ਤੋਂ ਬਾਅਦ ਦੇਖੋ ਸਟੂਡੈਂਟ ਕੀ ਦਿੱਤਾ ਹੋਇਆ ਇਹਨਾਂ ਨੇ। ਦੇਖੋ 6 ਨੰਬਰ ਪੁਆਇੰਟ, SC ST ਯਾਨੀ ਕਿ ਕੈਟਾਗਰੀ ਨਾਲ ਜੋ ਸੰਬੰਧਿਤ ਉਮੀਦਵਾਰ ਅਤੇ 10ਵੀਂ ਪਾਸ ਕਰਨ ਲਈ, ਠੀਕ ਹੈ, 10ਵੀਂ ਪਾਸ ਸਮੇਂ ਘੱਟੋ ਘੱਟ 65% ਜਿਨ੍ਹਾਂ ਦੀ ਮੈਰਿਟ ਬਣਦੀ ਹੋਵੇ, ਠੀਕ ਹੈ, 10ਵੀਂ ਕਲਾਸ ਦੇ ਵਿੱਚੋਂ 65% ਅੰਕ ਉਹਦੇ ਬਣਦੇ ਹੋਣ ਬੱਚੇ ਦੇ, ਫਿਰ ਹੀ ਉਸ ਲਈ ਐਲੀਜੀਬਲ ਹੋਵੇਗਾ, ਠੀਕ ਹੈ, ਅੰਕ। ਅਤੇ ਬਾਕੀ ਸਭ ਕੈਟੇਗਰੀ ਦੇ ਉਮੀਦਵਾਰਾਂ ਲਈ ਘੱਟੋ ਘੱਟ 70%, ਯਾਨੀ ਕਿ ਜਨਰਲ ਵਾਲੇ ਸਟੂਡੈਂਟ ਲਈ 70% ਹੋਣੇ ਚਾਹੀਦੇ ਨੇ 10ਵੀਂ ਚੋਂ ਨੰਬਰ, ਠੀਕ ਹੈ, ਅਤੇ SC ਵਾਲੇ ਲਈ 65%, ਠੀਕ ਹੈ। ਇਹ ਕੈਟਾਗਰੀ ਵਾਈਜ਼ ਨੰਬਰ ਦਿੱਤੇ ਨੇ, ਠੀਕ ਹੈ। ਉਸ ਤੋਂ ਬਾਅਦ 10ਵੀਂ ਜਮਾਤ ਵਿੱਚ ਘੱਟੋ ਘੱਟ ਅੰਕ, ਇਸ ਤੋਂ ਘੱਟ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰ ਨੂੰ ਮੈਰੀਟੋਰੀਅਸ ਸਕੂਲ ਵਿੱਚ ਦਾਖਲੇ ਲਈ ਨਹੀਂ ਵਿਚਾਰਿਆ ਜਾਵੇਗਾ। ਇਸ ਕਰਕੇ ਤੁਸੀਂ ਸਟੂਡੈਂਟ ਆਪਣੇ ਨੰਬਰ ਜ਼ਰੂਰ ਚੈੱਕ ਕਰਕੇ ਜਾਣੇ ਨੇ, ਤੁਹਾਡੇ ਕਿੰਨੇ ਪਰਸੈਂਟੇਜ ਬਣਦੇ ਨੇ। ਜੇਕਰ ਇਹਨਾਂ ਦੋਨਾਂ ਕੈਟਾਗਰੀ ਦੇ ਹਿਸਾਬ ਨਾਲ ਤੁਹਾਡੇ ਨੰਬਰ ਘੱਟ ਨੇ, ਤਾਂ ਉੱਥੇ ਜਾਣ ਦਾ ਸਟੂਡੈਂਟ ਤੁਹਾਡਾ ਕੋਈ ਫਾਇਦਾ ਨਹੀਂ, ਠੀਕ ਹੈ। ਇਸ ਕਰਕੇ ਤੁਸੀਂ ਇਹਨੂੰ ਧਿਆਨ ਨਾਲ ਦੇਖ ਲੈਣਾ, ਠੀਕ ਹੈ। ਉਹਨਾਂ ਨੇ ਲਿਖਿਆ ਹੋਇਆ, ਠੀਕ ਹੈ, ਕਿ ਨਹੀਂ ਵਿਚਾਰਿਆ ਜਾਵੇਗਾ। ਅੱਗੇ ਪੰਜਾਬ ਸਿੱਖਿਆ ਬੋਰਡ ਦੇ ਪੋਰਟਲ ਤੇ ਡਿਜੀ ਲਾਕਰ ਰਾਹੀਂ ਡਾਊਨਲੋਡ ਕੀਤਾ ਗਿਆ 10ਵੀਂ ਦਾ ਸਰਟੀਫਿਕੇਟ ਵੈਲਿਡ ਹੋਵੇਗਾ। ਯਾਨੀ ਕਿ ਤੁਸੀਂ ਜੋ ਤੁਹਾਡਾ ਤੁਸੀਂ ਡਾਊਨਲੋਡ ਕਰਨਾ ਨਾ ਆਪਣਾ ਪ੍ਰਿੰਟ 10ਵੀਂ ਕਲਾਸ ਦਾ ਰਿਜ਼ਲਟ ਦਾ, ਠੀਕ ਹੈ, ਉਹ ਡਿਜੀ ਲੋਕਰ ਵਿੱਚੋਂ ਹੀ ਤੁਸੀਂ ਡਾਊਨਲੋਡ ਕਰਨਾ ਹੈ ਅਤੇ ਉਸ 'ਤੇ ਤੁਹਾਡੇ ਸਕੂਲ ਦੇ ਪ੍ਰਿੰਸੀਪਲ ਦੇ ਹਸਤਾਖਰ ਸਮੇਤ ਸਟੈਂਪ, ਯਾਨੀ ਕਿ ਮੋਹਰ ਹੋਣੀ ਲਾਜ਼ਮੀ ਆ ਉਹਦੇ ਉੱਤੇ, ਠੀਕ ਹੈ। ਉਸ ਤੋਂ ਨੈਕਸਟ ਪੁਆਇੰਟ ਦੇਖ ਲੈਂਦੇ ਕੀ ਦਿੱਤਾ ਇਹਨਾਂ ਨੇ। ਦੇਖੋ, ਪੰਜਾਬ ਪੰਜਾਬ ਸਿੱਖਿਆ ਬੋਰਡ ਵੱਲੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਅਤੇ ਸਰਕਾਰ ਵੱਲੋਂ ਸਹਾਇਤਾ ਪ੍ਰਾਪਤ ਸਕੂਲਾਂ ਦੇ ਉਮੀਦਵਾਰਾਂ ਲਈ 10% ਸੀਟਾਂ ਆਟਾ ਦਾਲ ਸਕੀਮ ਤਹਿਤ ਰਾਖਵੀਆਂ ਹਨ, ਠੀਕ ਹੈ। ਤਾਂ ਇਸ ਹੁਣ ਤੁਹਾਡੀ ਸੈਕਿੰਡ ਕਾਉਂਸਲਿੰਗ ਹੋਣ ਜਾ ਰਹੀ ਹੈ, ਜੋ ਕਿ ਤੁਹਾਡੀ ਕੱਲ੍ਹ ਤੋਂ ਸਟਾਰਟ ਹੈ ਸਟੂਡੈਂਟ, ਠੀਕ ਹੈ। ਇਹ ਪੱਤਰ ਅੱਜ ਹੀ ਜਾਰੀ ਹੋਇਆ ਸਟੂਡੈਂਟ, ਥੋੜ੍ਹਾ ਟਾਈਮ ਹੀ ਹੋਇਆ। ਤਾਂ ਤੁਸੀਂ ਆਪਣਾ ਹਿਸਾਬ ਨਾਲ ਆਪਣਾ, ਹੈ ਨਾ, ਕੈਟਾਗਰੀ ਵਾਈਜ਼ ਅਤੇ ਲੜੀ ਨੰਬਰ, ਸਭ ਤੋਂ ਪਹਿਲਾਂ ਲੜੀ ਨੰਬਰ ਦੇਖਣਾ ਤੁਹਾਡਾ ਕਿਹੜੇ ਦਿਨ ਵਿੱਚ ਆਉਂਦਾ ਹੈ, ਜੋ ਕਿ ਤੁਹਾਨੂੰ ਉੱਪਰ ਦੱਸਿਆ ਗਿਆ ਸੀ, ਹੈ ਨਾ। ਲੜੀ ਨੰਬਰ ਦੇ ਹਿਸਾਬ ਨਾਲ ਤੁਸੀਂ ਆਪਣੇ ਮੈਰੀਟੋਰੀਅਸ ਸਕੂਲ ਦੇ ਵਿੱਚ ਜਾ ਕੇ ਆਪਣਾ ਕਾਉਂਸਲਿੰਗ ਕਰਵਾ ਸਕਦੇ ਹੋ, ਠੀਕ ਹੈ। ਤਾਂ ਜੋ ਤੁਹਾਡੀਆਂ ਲਿਸਟਾਂ ਨੇ ਸਟੂਡੈਂਟ, ਉਹ ਮੈਂ ਤੁਹਾਨੂੰ ਨੀਚੇ ਜਾਂ ਤਾਂ ਲਿੰਕ ਦੇ ਵਿੱਚ ਪਾ ਦਿੰਦਾ, ਜਾਂ ਫਿਰ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਲਓ, ਗਰੁੱਪ ਬਣਿਆ ਹੋਇਆ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਤੁਸੀਂ ਈਜ਼ੀ ਡਾਊਨਲੋਡ ਕਰ ਸਕਦੇ ਹੋ, ਤਾਂ ਉਹ ਲਿਸਟ ਦੇ ਵਿੱਚ ਤੁਸੀਂ ਆਪਣਾ ਨੇਮ ਦੇਖ ਸਕਦੇ ਹੋ, ਠੀਕ ਹੈ। ਤਾਂ ਕੋਸ਼ਿਸ਼ ਕਰਨਾ ਤੁਸੀਂ ਟੈਲੀਗ੍ਰਾਮ ਦੇ ਵਿੱਚੋਂ ਹੀ ਡਾਊਨਲੋਡ ਕਰਨਾ ਉਸਨੂੰ, ਠੀਕ ਹੈ। ਤੇ ਤੁਹਾਨੂੰ ਸਟੂਡੈਂਟ ਹੋਰ ਵੀ ਇਨਫੋਰਮੇਸ਼ਨ ਉਸ ਗਰੁੱਪ ਦੇ ਵਿੱਚ ਆਇਆ ਕਰੂਗੀ, ਜਿਵੇਂ ਕੋਈ ਵੀ ਨੋਟੀਫਿਕੇਸ਼ਨ ਹੋਰ ਆਉਂਦਾ, ਕੋਈ ਅਪਡੇਟ ਆਉਂਦੀ ਹੈ, ਕੋਈ ਸਿਲੇਬਸ ਦੇ ਰਿਗਾਰਡਿੰਗ, ਕੋਈ ਸੈਂਪਲ ਪੇਪਰ ਆਪਾਂ ਪਾਉਣੇ ਆ ਨਾ, ਤੁਹਾਡੇ ਸਿਲੇਬਸ ਦੇ ਨਾਲ ਵੀ ਰਿਲੇਟਡ ਆਪਾਂ ਵੀਡੀਓ ਪਾਇਆ ਕਰਾਂਗੇ, ਠੀਕ ਹੈ। ਕੁਝ ਕਲਾਸਿਸ ਮੈਂ ਸਟਾਰਟ ਕਰਵਾ ਦਿੱਤੀਆਂ ਨੇ 11ਵੀਂ ਕਲਾਸ ਦੀਆਂ, ਠੀਕ ਹੈ, ਲੈਸਨ ਵਾਈਜ਼ ਸਿਲੇਬਸ ਅਕੋਰਡਿੰਗ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹੋਰ ਵੀ ਅਪਡੇਟ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਅਤੇ ਤੁਹਾਨੂੰ, ਠੀਕ ਹੈ, ਉਸ ਦੀ ਜਾਣਕਾਰੀ ਮਿਲ ਸਕੇ। ਓਕੇ, ਤਾਂ ਇਸ ਨਾਲ ਤੁਹਾਡਾ ਹੋਰ ਵੀ ਜ਼ਿਆਦਾ ਬੈਨੀਫਿਟ ਹੋ ਜਾਣਾ, ਜੇਕਰ ਤੁਹਾਨੂੰ ਸਮੇਂ-ਸਮੇਂ 'ਤੇ, ਠੀਕ ਹੈ, ਆਪਣੇ ਸਕੂਲ ਦੀ, ਹੈ ਨਾ, ਪੰਜਾਬ ਬੋਰਡ ਵੱਲੋਂ ਕੋਈ ਵੀ ਨੋਟੀਫਿਕੇਸ਼ਨ ਆ, ਉਹਦੀ ਖਬਰ ਮਿਲ ਸਕੇ। ਓਕੇ, ਤਾਂ ਮਿਲਦੇ ਹਾਂ ਸਟੂਡੈਂਟ ਕਿਸੇ ਨੈਕਸਟ ਕਲਾਸ ਦੇ ਵਿੱਚ ਤੁਹਾਡੇ। Thanks for watching video and all the best.